ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਹੜ੍ਹ ਦੇ ਖਤਰੇ ਨੂੰ ਦੇਖਦੇ ਹੋਇਆਂ ਫਾਜ਼ਿਲਕਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ ਏਡੀਸੀ ਵਿਕਾਸ ਫਾਜ਼ਿਲਕਾ ਸੁਭਾਸ਼ ਚੰਦਰ ਨੇ ਦੱਸਿਆ ਕਿ ਸੋਮਵਾਰ ਨੂੰ ਹਰੀਕੇ ਹੈੱਡ ਵਰਕਸ ਤੋਂ 1,70,000 ਕਿਊਸਕ ਪਾਣੀ ਛੱਡਿਆ ਗਿਆ ਹੈ, ਜਿਸ ਕਾਰਨ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਔਰਤਾਂ, ਬਜ਼ੁਰਗਾਂ, ਬੱਚਿਆਂ ਨੂੰ ਇਨ੍ਹਾਂ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚੋਂ ਬਾਹਰ ਭੇਜ ਦੇਣ। ਨਾਲ ਹੀ ਉਹਨਾਂ ਕਿਹਾ ਹੈ ਕਿ ਇਸ ਲਈ ਪ੍ਰਸ਼ਾਸਨ ਦੀਆਂ ਟੀਮਾਂ ਲੋਕਾਂ ਦੀ ਮਦਦ ਲਈ ਤਾਇਨਾਤ ਕੀਤੀਆਂ ਗਈਆਂ ਹਨ।
ਦੇਖੋ, ਪੰਜਾਬ ਦੇ ਵਿੱਚ ਜਿਹੜਾ ਹੈਗਾ ਉਹ ਲਗਾਤਾਰ ਬਾਰਿਸ਼ ਪੈ ਰਹੀ ਪੰਜਾਬ ਵਿੱਚ, ਹਿਮਾਚਲ 'ਚ, ਜੰਮੂ ਕਸ਼ਮੀਰ ਵਿੱਚ, ਜਿਹਦੇ ਨਾਲ ਜਿਹੜੇ ਹੈਗੇ ਆ ਪੰਜਾਬ ਵਿੱਚ ਵਗਦੇ ਦਰਿਆ ਬਿਆਸ, ਸਤਲੁਜ, ਰਾਵੀ, ਇੱਥੋਂ ਤੱਕ ਕਿ ਜਿਹੜੇ ਹੈਗੇ ਛੋਟੇ ਦਰਿਆ ਜਿਵੇਂ ਚੱਕੀ ਦਰਿਆ, ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਵਗਦਾ ਪਿਆ। ਉਹ ਪਾਣੀ ਜਿਹੜਾ ਆ ਉਹ ਅੱਗੇ ਆ ਕੇ ਹਰੀਕੇ ਪੱਤਣ ਤੋਂ ਅੱਗੇ ਆ ਕੇ ਸਾਡੇ ਇਸ ਇਲਾਕੇ ਵਿੱਚ ਮਾਰ ਕਰਦਾ। ਤੇ ਇਸ ਵੇਲੇ 1,47,000 ਜਿਹੜਾ ਆ ਕਿਊਸੈਕ ਪਾਣੀ ਛੱਡਿਆ ਜਾ ਰਿਹਾ ਤੇ ਉਹ ਸਾਨੂੰ ਇਸ ਗੱਲ ਦਾ ਅੰਦੇਸ਼ਾ ਹੈ ਵੀ ਸ਼ਾਇਦ ਕੱਲ੍ਹ ਨੂੰ 2 ਲੱਖ ਕਿਊਸੈਕ ਜਿਹੜਾ ਪਾਣੀ ਇਸ ਦਰਿਆ ਵਿੱਚ, ਇਸ ਇਲਾਕੇ ਵਿੱਚ ਆ ਜਾਏਗਾ, ਜਿਹਦੇ ਨਾਲ ਨੀਵੇਂ ਇਲਾਕੇ ਜਿਨ੍ਹਾਂ ਦੇ ਵਿੱਚ ਹਜੇ ਤਾਂ ਜਿਹੜਾ ਹੈਗਾ ਆ ਖੇਤੀ ਵਾਲਾ ਇਲਾਕਾ ਹੀ ਪਾਣੀ ਨਾਲ ਭਰਿਆ ਸੀਗਾ, ਉਹਨਾਂ ਦੇ ਵਿੱਚ ਸ਼ਾਇਦ ਘਰਾਂ ਤੱਕ ਵੀ ਪਾਣੀ ਆ ਜਾਵੇ। ਇਸ ਲਈ ਅਸੀਂ ਚਾਹੁੰਦੇ ਹਾਂ ਕਿ ਇਲਾਕੇ ਦੇ ਜਿਹੜੇ ਘਰ ਨੇ, ਜਿਹੜੇ ਉਹ ਪਾਣੀ ਦੇ ਵਿੱਚ ਵਸੇ ਹੋਏ ਨੇ, ਉਹ ਆਪਣੇ ਆਪ ਨੂੰ ਸੁਰੱਖਿਅਤ ਕਰ ਲੈਣ। ਇਹਨਾਂ ਵਾਸਤੇ ਅਸੀਂ ਜਿਹੜਾ ਹੈ ਕੈਂਪ ਲਗਾਏ ਨੇ, ਇਹ ਕੈਂਪਾਂ ਵਿੱਚ ਆ ਜਾਣ ਤੇ ਉੱਥੇ ਅਸੀਂ ਜਿਹੜਾ ਆ ਪਾਣੀ, ਖਾਣ ਪੀਣ, ਪਸ਼ੂਆਂ ਵਾਸਤੇ ਚਾਰਾ ਤੇ ਹੋਰ ਦਵਾਈਆਂ ਦਾ ਪ੍ਰਬੰਧ ਕਰਾਂਗੇ। ਤੇ ਇਹ ਜ਼ਰੂਰੀ ਹੈ ਕਿ ਸਮਾਂ ਰਹਿੰਦੇ ਹੋਏ ਆਪਣੇ ਉਹ ਸੁਰੱਖਿਅਤ ਥਾਵਾਂ ਤੇ ਆ ਜਾਣ। ਕੈਂਪ ਦੀ ਜਿਹੜੀ ਉਹ ਜਗ੍ਹਾ ਉਹਨਾਂ ਨੇ ਰੱਖੀਆਂ ਹੋਈਆਂ, ਉੱਥੇ ਬੰਦੇ ਜਿਹੜੇ ਹੈਗੇ ਜਿੱਥੇ ਸੇਫ ਜਗ੍ਹਾ ਦੇ ਉੱਤੇ ਇਹ ਲੱਗੇ ਹੋਏ ਨੇ ਤੇ ਉਹ ਪਿੰਡ ਵਾਲਿਆਂ ਨੂੰ ਅਸੀਂ ਕਹਿੰਦੇ ਵੀ ਬਾਹਰ ਆ ਜਾਣ ਉਹ, ਜਿਸ ਜਗ੍ਹਾ ਦੇ ਉੱਤੇ ਪਾਣੀ ਨਹੀਂ ਆਉਂਦਾ, ਉੱਚੀ ਜਗ੍ਹਾ ਆ, ਜਿਹੜੇ ਸਰਕਾਰੀ ਸਕੂਲ ਆ ਜਾਂ ਕਈ ਵਾਰੀ ਗੁਰਦੁਆਰੇ ਵਿੱਚ ਰੱਖੇ ਹੋਏ ਨੇ। ਹਜੇ ਤਾਂ ਅਸੀਂ ਜਿੱਥੋਂ ਪਾਣੀ ਸ਼ੁਰੂ ਹੁੰਦਾ, ਜਿੱਥੋਂ ਪਾਣੀ ਜਿਹੜਾ ਹੈਗਾ ਅੱਗੇ ਸ਼ੁਰੂ ਹੋ ਜਾਂਦਾ ਵੀ ਪਾਣੀ ਦਾ ਵਹਾਵ, ਉੱਥੇ ਹੀ ਨੇ। ਤੇ ਲੇਕਿਨ ਜਦੋਂ ਫਿਰ ਲੋਕੀ ਜਿਹੜੇ ਆਉਣਗੇ, ਪਸ਼ੂ ਵੀ ਆਉਣਗੇ, ਤੇ ਫਿਰ ਜਿਹੜਾ ਹੈ ਉਹ ਕੈਂਪ ਪਿਛਲੇ ਪ੍ਰੋਪਰ ਜਗ੍ਹਾ ਤੇ ਰੱਖਾਂਗੇ। ਅਜੇ ਤਾਂ ਜਿਹੜਾ ਹੈ ਅਫੀਸ਼ੀਅਲ ਜਿਹੜੇ ਲੋਕ ਹੀ ਆ, ਆਫੀਸਰ ਵਗੈਰਾ ਬੈਠੇ ਹੁੰਦੇ ਨੇ ਉੱਥੇ, ਜਿੱਥੇ ਪਾਣੀ ਦੀ ਜਿਹੜੀ ਹੈ ਸ਼ੁਰੂ ਹੁੰਦਾ ਉੱਥੇ ਉਹਨਾਂ ਦੇ ਘਰਾਂ ਨੂੰ ਜਾਂਦੀਆਂ ਜਿਹੜੀ ਸੜਕਾਂ ਦੇ ਉੱਤੇ। ਜਿਹੜੇ 170 ਛੱਡਿਆ ਗਿਆ, ਗਾਂਹ ਫਿਰ ਜਿਹੜਾ ਹੈਗਾ ਆ 2 ਲੱਖ ਤੱਕ ਹੌਲੀ ਹੌਲੀ ਪਾਣੀ ਵਧਾਉਂਦੇ ਤਾਂ ਜੋ ਪਾਣੀ ਅੱਗੇ ਜਿਹੜਾ ਹੈਗਾ ਆ ਉਹਦਾ ਸਪੀਡ ਬਣੀ ਰਵੇ। ਇੱਕਦਮ ਪਾਣੀ ਛੱਡਿਆ ਜਾਏਗਾ ਤੇ ਪਾਣੀ ਦਾ ਜਿਹੜਾ ਹੈਗਾ ਉਹ ਅੱਗੇ ਸਪੀਡ ਨਹੀਂ ਬਣਦੀ ਤੇ ਪਾਣੀ ਜ਼ਿਆਦਾ ਮਾਰ ਕਰਦਾ। ਹੌਲੀ ਹੌਲੀ 5-5, 10-10 ਹਜ਼ਾਰ ਕਿਊਸੈਕ ਜਿਹੜਾ ਹੈ ਪਾਣੀ ਵਧਾ ਰਹੇ ਨੇ। ਅਸੀਂ ਉਹਨਾਂ ਦੇ ਵਾਸਤੇ ਪਾਣੀ ਜਿਹੜੇ ਆ, ਪਸ਼ੂਆਂ ਵਾਸਤੇ ਹਰਾ ਚਾਰਾ, ਸੁੱਕਾ ਚਾਰਾ, ਦਵਾਈਆਂ ਜਿਹੜੇ ਆ ਉਸ ਦਾ ਪ੍ਰਬੰਧ ਕੀਤੀਆਂ ਹੋਈਆਂ ਤੇ ਲੋਕਾਂ ਵਾਸਤੇ ਵੀ ਜਿਹੜਾ ਰਾਸ਼ਨ ਦਿੱਤਾ ਜਾ ਰਿਹਾ। ਉਹਦੇ 'ਚ ਹਰ ਦੇ ਨੰਬਰ ਜਾਰੀ ਕੀਤੇ ਸਾਡੇ ਇੱਥੇ ਐਸਡੀਐਮ ਕੋਲ, ਤਹਿਸੀਲਦਾਰ ਦੇ ਸਾਰੇ ਜਿਹੜੇ ਆ ਉੱਥੇ ਉਹਨਾਂ ਕੋਲ ਨੰਬਰ ਦਿੱਤੇ ਹੋਏ ਨੇ। ਪਿੰਡਾਂ ਵਿੱਚ ਜਾਂਦੇ ਨੇ, ਜੇ ਸੰਬੰਧਿਤ ਡਾਕਟਰ ਦੇ ਵੀ ਨੰਬਰ ਨੇ। ਪਿੰਡਾਂ ਦੇ ਵਿੱਚ ਰੋਜ਼ ਜਿਹੜੇ ਆ ਉਹ ਡਾਕਟਰ ਜਾ ਕੇ ਜਿਹੜੇ ਆ ਉਹ ਵਿਜ਼ਿਟ ਕਰਦੇ ਨੇ ਹਰ ਲੋਕੈਲਿਟੀ ਵਿੱਚ।
ਤੇ ਇਸੇ ਤਰ੍ਹਾਂ ਜਿਹੜਾ ਹੈ ਪਸ਼ੂਆਂ ਵਾਲੇ ਜਿਹੜੇ ਹੈਗੇ ਆ ਉਹ ਡਾਕਟਰ ਆ, ਉਹ ਵੀ ਵਿਜ਼ਿਟ ਕਰਦੇ ਨੇ ਤਾਂ ਜੋ ਕਿਸੇ ਨੂੰ ਤਰ੍ਹਾਂ ਦੀ ਕੋਈ ਬਿਮਾਰੀ ਨਾ ਫੈਲੇ। ਅਜੇ ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਹੈਗਾ ਕੇਸ ਨਹੀਂ ਸਾਹਮਣੇ ਆਇਆ ਜਿਹਦੇ ਵਿੱਚ ਪਾਣੀ ਦੇ ਕਰਕੇ ਕੋਈ ਬਿਮਾਰੀ ਹੋਈ ਹੋਵੇ।